Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰਾ ਸ਼ਬਦ ਸਿੱਖਣ ਜਾ ਰਹੇ ਹਾਂ, ਜੋ ਕਿ ਭਾਈ ਹਰਮਿੰਦਰ ਸਿੰਘ ਜੀ, ਹਰਮਨਦੀਪ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਦੇ hajuriragi ਹਨ, ਉਹਨਾਂ ਨੇ ਗਾਇਨ ਕੀਤਾ ਹੈ ਤੇ ਸੰਗਤਾਂ ਇਸ ਸ਼ਬਦ ਨੂੰ ਬੜੇ ਪਿਆਰ ਨਾਲ ਸੁਣਦੀਆਂ ਵੀ ਹਨ। ਆਓ ਆਪਾਂ ਸ਼ਬਦ ਸਿੱਖਦੇ ਹਾਂ ਜੀ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਏ, ਫਰੀਦਾ ਪਿਛਲ ਰਾਤ ਨਾ ਜਾਗਿਓ ਜੀ ਮੰਦੜੋ ਮੋਇਓ। ਇਹ ਅਸਲ ਦੇ ਵਿੱਚ ਜਿਹੜਾ ਸ਼ਬਦ ਹੈ ਰਾਗ ਭੈਰਵੀ ਤੇ ਆਧਾਰਿਤ ਹੈ ਤੇ ਰਾਗ ਭੈਰਵੀ ਦੀਆਂ ਸੁਰਾਂ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ, ਰੇ ਗਾ ਕੋਮਲ ਲੱਗਦਾ ਹੈ, ਧਾ ਨਹੀਂ ਕੋਮਲ ਲੱਗਦਾ, ਬਾਕੀ ਸੁਰ ਸਾਰੇ ਸ਼ੁੱਧ ਲੱਗਦੇ ਨੇ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਭੈਣਾਂ ਦੇ ਸਕੇਲ ਤੋਂ ਵੀ ਮੈਂ ਇਸ ਵੀਡੀਓ ਵਿੱਚ ਦੱਸਾਂਗਾ। ਭੈਣਾਂ ਨੂੰ ਬੇਨਤੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਦੇਖਣ। ਆਪ ਜੀ ਦੇ ਸਕੇਲ ਤੋਂ ਵੀ ਇਸ ਵੀਡੀਓ ਵਿੱਚ ਮੈਂ ਇਹ ਸ਼ਬਦ ਨੂੰ ਗਾਇਨ ਕਰਨ ਦਾ ਤਰੀਕਾ ਦੱਸਾਂਗਾ ਜੀ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਫਰੀਦਾ ਪਿਛਲ ਰਾਤ ਨਾ ਜਾਗਿਓ, ਜੀ ਬੰਦੜੋ ਮੋਇਓ ਏ। ਫਰੀਦਾ ਪਿਛਲ ਰਾਤ ਨਾ ਜਾਗਿਓ, ਜੀ ਬੰਦੜੋ ਮੋਇਓ ਏ। ਜੀ ਬੰਦੜੋ ਮੋਇਓ ਏ, ਜੀ ਬੰਦੜੋ ਮੋਇਓ ਏ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਆਓ ਜੀ ਆਪਾਂ ਸ਼ਬਦ ਦੇਖਦੇ ਹਾਂ ਕਿਸ ਤਰ੍ਹਾਂ ਭਾਈ ਸਾਹਿਬ ਨੇ ਇਹਨੂੰ ਗਾਇਨ ਕੀਤਾ। ਦੇਖੋ ਜੀ, ਸ਼ੁਰੂ ਹੋਏਗਾ ਇਹ ਪਹਿਲੇ ਸਾ ਤੋਂ, ਜਿੱਥੇ ਪਹਿਲਾ ਕਾਲਾ ਸੀ ਸ਼ਾਰਪ ਹੈ, ਇੱਥੋਂ ਸ਼ੁਰੂ ਕਰਨਾ ਹੈ। ਜੇ ਤੈਂ, ਇੱਥੋਂ ਮੇਂਡ ਖਿੱਚ ਕੇ ਲੈ ਜਾਣੀ ਧਾ ਤੱਕ, ਧਾ ਕੋਮਲ ਤੱਕ। ਜੇ ਤੈਂ, ਜੇ ਤੈਂ ਰੱਬ, ਜੇ ਤੈਂ ਰੱਬ ਵਿਸਾਰਿਆ। ਦੇਖੋ, ਜੇ ਤੈਂ ਰੱਬ ਵਿਸਾਰਿਆ, ਇਹ ਜਿਹੜੀ ਗਮਕ ਗਲੇ ਦੇ ਵਿੱਚੋਂ ਪੈਦਾ ਹੋ ਰਹੀ ਹੈ, ਇਹ ਤੁਹਾਡੇ ਰਿਆਜ਼ ਨਾਲ ਆਏਗੀ, ਠੀਕ ਹੈ। ਇਸ ਨੂੰ ਧਿਆਨ ਨਾਲ ਗਮਕ ਨੂੰ ਨੋਟ ਕਰ ਲੈਣਾ। ਇਹ ਗਮਕ ਇਸ ਤਰ੍ਹਾਂ ਹੈ: ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਦੇਖੋ, ਤਾਂ ਰੱਬ ਨਾ ਵਿਸਰਿਓ। ਸਾ ਧਾ ਪਾ ਮਾ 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 ਸਾ ਰੇ ਗਾ ਰੇ ਸਾ ਨੀ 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 ਪਾ ਪਾ ਨੀ ਨੀ ਗਾ ਨੀ ਸਾ ਗਾ ਨੀ ਗਾ ਨੀ ਸਾ ਸਾ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਅੱਗੇ ਦੇਖੋ ਜੀ ਅੰਤਰਾ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ। ਮੀਂਡ ਦੇਖੋ, ਇੱਥੋਂ ਮਾਂ ਤੋਂ ਰੇ ਤੇ ਜਾਣੀ ਹੈ। ਮੀਂਡ ਦਾ ਮਤਲਬ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ, ਆਵਾਜ਼ ਨੂੰ ਖਿੱਚ ਕੇ ਇੱਕ ਸੁਰ ਤੋਂ ਅਗਲੇ ਦੂਰ ਤੱਕ ਸੁਰਾਂ ਤੱਕ ਲੈ ਜਾਣਾ, ਇਹਨੂੰ ਕਹਿੰਦੇ ਮੀਂਡ। ਇੱਥੋਂ ਜਾਊਗੀ। ਫਰੀਦਾ ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਦੁਬਾਰਾ ਦੇਖੋ ਜੀ। ਪਿਛਲ ਰਾਤ ਨਾ ਜਾਗਿਓ ਹੇ, ਜੀਵੰਦੜੋ ਮੋਇਓ ਹੇ। ਇੱਥੇ ਬੋਲਣ ਤੋਂ ਬਾਅਦ ਦੋ ਵਾਰ ਜੀਵੰਦੜੋ ਮੋਇਓ ਹੇ, ਜੀਵੰਦੜੋ ਮੋਇਓ ਹੇ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਇਸ ਕਰਕੇ ਇਹ ਜਿਹੜਾ ਸ਼ਬਦ ਹੈ, ਇਹ ਅਸਲ ਦੇ ਵਿੱਚ ਸ਼ਲੋਕ ਹੈ ਬਾਬਾ ਫਰੀਦ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1383 ਦੇ ਉੱਤੇ ਬਾਬਾ ਫਰੀਦ ਸਾਹਿਬ ਜੀ ਦੇ, ਸ਼ੇਖ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚੋਂ ਇੱਕ ਸ਼ਲੋਕ ਹੈ, 107ਵਾਂ ਸ਼ਲੋਕ, ਅਤੇ ਆਪਾਂ ਇਹਦਾ ਗਾਇਨ ਕਰਨਾ ਸਿੱਖਿਆ ਹੈ। ਆਪਾਂ ਭੈਣਾਂ ਦੇ ਸਕੇਲ ਤੋਂ ਵੀ ਦੇਖਦੇ ਹਾਂ, ਭੈਣਾਂ ਦੇਖ ਲੈਣ, ਬੱਚੇ ਦੇਖ ਲੈਣ। ਆਪ ਜੀ ਦਾ ਜਿਨ੍ਹਾਂ ਦਾ ਸਕੇਲ ਚੌਥਾ ਕਾਲਾ ਹੈ, ਰੇ ਕੋਮਲ ਲੱਗੇਗਾ, ਗਾ ਕੋਮਲ ਲੱਗੇਗਾ, ਧਾ ਅਤੇ ਨੀ, ਕਿਉਂਕਿ ਰਾਗ ਭੈਰਵੀ ਹੈ। ਅੱਗੇ ਦੇਖੋ ਜੀ, ਅਸਥਾਈ ਹੈ। ਜੇ ਤੈਂ, ਜੇ ਤੈਂ ਰੱਬ ਵਿਸਾਰਿਆ, ਜੇ ਤੈਂ ਰੱਬ ਵਿਸਾਰਿਆ, ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੈ। ਠੀਕ ਹੈ ਜੀ। ਅਸਥਾਈ ਤੋਂ ਬਾਅਦ ਆਪਾਂ ਅੰਤਰੇ ਤੇ ਜਾਵਾਂਗੇ। ਅੰਤਰਾ ਜਿਹੜਾ ਇੱਥੋਂ ਸ਼ੁਰੂ ਹੋਣਾ ਹੈ। ਫਰੀਦਾ ਪਿਛਲ ਰਾਤ ਨਾ, ਪਿਛਲ ਰਾਤ ਨਾ ਜਾਗਿਓ ਹੈ, ਜਾਗਿਓ ਹੈ, ਜੀਵੰਦੜੋਂ ਮੋਇਓ ਹੈ, ਜੀਵੰਦੜੋਂ ਮੋਇਓ ਹੈ। ਦੇਖੋ ਦੁਬਾਰਾ ਫਿਰ ਅੰਤਰਾ ਦੇਖ ਲਓ। ਫਰੀਦਾ ਪਿਛਲ ਰਾਤ ਨਾ ਜਾਗਿਓ ਹੈ, ਜੀਵੰਦੜੋਂ ਮੋਇਓ ਹੈ। ਉਸ ਤੋਂ ਬਾਅਦ ਵਾਪਸ ਆ ਜਾਣਾ ਜੀ ਧਾ ਤੋਂ। ਜੀਵੰਦੜੋਂ ਮੋਇਓ ਹੈ, ਜੀਵੰਦੜੋਂ ਮੋਇਓ ਹੈ। ਫਿਰ ਅੰਤ ਅਸਥਾਈ। ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੈ।
ਲਓ ਜੀ, ਇਸ ਸ਼ਬਦ ਨੂੰ ਆਪ ਜੀ ਨੇ ਗਾਇਨ ਕਰਨਾ, ਬੜਾ ਹੀ ਪਿਆਰਾ ਮਿੱਠਾ ਸ਼ਬਦ ਹੈ। ਉਮੀਦ ਹੈ ਕਿ ਆਪ ਜੀ ਇਹਨੂੰ ਗਾਓਗੇ ਤੇ ਵਾਰ-ਵਾਰ ਵਾਰ-ਵਾਰ ਇਹਨੂੰ ਰਿਪੀਟ ਤੇ ਗਾਓਗੇ। ਇੱਕ ਵਾਰ ਸਿੱਖ ਲਓਗੇ ਤੇ ਆਪ ਜੀ ਇਹਨੂੰ ਸ਼ਬਦ ਨੂੰ ਜਲਦੀ ਜਲਦੀ ਛੱਡੋਗੇ ਨਹੀਂ। ਇਸ ਕਰਕੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਚੈਨਲ ਨਾਲ ਜੁੜੇ ਹੋ। ਜਿਹੜੇ ਨਵੇਂ ਚੈਨਲ ਨਾਲ ਜੁੜ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪੁਰਾਣੇ ਚੈਨਲ ਨਾਲ ਜੁੜੇ ਹੋਏ ਨੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਆਪ ਜੀ ਨੇ ਅੱਗੇ ਕਿਹੜਾ ਸ਼ਬਦ ਸਿੱਖਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।